ਮੇਰੇ ਯਾਰਾਂ ਦਾ ਟੋਲਾ ਮੈਨੂੰ ਰੋਜ਼ ਛੇੜ ਕੇ ਕਹਿੰਦੇ, ਤੂੰ ਛੜਾ ਹੀ ਰਹਿ ਜਾਣਾ, ਮੇਰੇ ਹੌਲ ਕਾਲਜੇ ਪੈਂਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, it's Lavi Facts ਤੁਹਾਡਾ ਸਵਾਗਤ ਹੈ। ਆਲੂ ਦੇ ਨਾਂ ਨਾਲ ਮਸ਼ਹੂਰ ਇਹ ਕੁੜੀ ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ। ਅਕਸਰ ਇਹ ਆਪਣੀ ਵੀਡੀਓ ਦੇ ਵਿੱਚ ਪਿਆਰ ਮੁਹੱਬਤ ਦੀਆਂ ਗੱਲਾਂ ਕਰਦੀ ਰਹਿੰਦੀ ਏ। ਤੁਸੀਂ ਲਿਪਸਟਿਕ ਦੇਖ ਲਓ ਇਹਦੀ ਲਗਾਈ ਹੋਈ, ਇੰਜ ਲੱਗਦਾ ਜਿਵੇਂ ਖੂਨ ਪੀ ਕੇ ਆਈ ਹੋਵੇ। ਦੇਖੋ ਆਲੂ ਤੇ ਪਿਆਜ਼ ਦੀ ਇਸ ਜੋੜੀ ਨੂੰ ਆ ਬਾਈ ਨੇ ਕਿਵੇਂ ਮਜ਼ਾਕੀਆ ਰਿਪਲਾਈ ਕੀਤਾ।
ਮੇਰੇ ਯਾਰਾਂ ਦਾ ਟੋਲਾ ਤੈਨੂੰ ਆਲੂ ਆਲੂ ਕਹਿੰਦੇ। ਹਾਏ ਓ ਰੱਬਾ, ਫੇਰ ਆ ਗਿਆ ਇਹ ਆਲੂ, ਨਾਲ ਗੰਡਾ ਵੀ ਲੈ ਆਇਆ ਵਾ। ਹੁਣ ਬਣੂਗਾ ਪਰੌਂਠਾ ਆਲੂ ਗੰਡੇ ਦਾ। ਓਏ ਆਲੂ ਨਾਲ ਹੋਰ ਸਬਜ਼ੀਆਂ ਵੀ ਲਿਆਉਣਾ ਪਿਆ ਵਾ। ਓਏ ਆ ਪਿਛਲੀ ਕੁੜੀ ਦਾ ਨੰਬਰ ਦੋ ਯਾਰ, ਇਹਦੇ ਮੈਂ ਘਰੇ ਫੋਨ ਲਾਵਾਂ, ਇਹਨਾਂ ਨੇ ਕਿੰਨਾ ਗੰਦ ਪਾਇਆ ਇੰਸਟਾਗ੍ਰਾਮ ਤੇ। ਉਹ ਇਹਨਾਂ ਦੇ ਘਰ ਦੇ ਨਹੀਂ ਕੁਛ ਕਹਿੰਦੇ? ਆਲੂ ਵੇਖ ਲੋ, ਕਿਲੋ ਕੋ ਲਿਪਸਟਿਕ ਲਾਇਆ ਮੰਮੀ ਦੀ ਬੁੱਲਾਂ ਤੇ, ਮੰਮੀ ਉਧਰ ਲਿਪਸਟਿਕ ਲੱਭਦੀ ਹੋਣੀ ਆ, ਇਹ ਨਹੀਂ ਪਤਾ ਕਿ ਆਲੂ ਨੇ ਲਾਈ ਵਾ।
आलू कचालू बेटा कहाँ गए थे या इंस्टा पर वीडियो बना रहे थे? ਆਲੂ ਉਹ ਗੰਡੇ।